ਜਲੰਧਰ ਦਿਹਾਤੀ ਅਤੇ ਸ਼੍ਰੀ ਸਰਵਨ ਸਿੰਘ ਬੱਲ PPS ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੇ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਇਰਾਦਾ ਕਤਲ ਕੇਸ ਵਿੱਚ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਨੇ ਦੱਸਿਆ ਹੈ ਕਿ ਹਰਜੋਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਜਨਤਾ ਨਗਰ ਭਗਵਾਨ ਚੌਂਕ ਨੇੜੇ ਮਿਲਟਰੀ ਕੈਂਪ ਲੁਧਿਆਣਾ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ ਕਿ ਗੋਬਿੰਦ ਸਿੰਘ ਪੁੱਤਰ ਬੱਗਾ ਸਿੰਘ ਵਾਸੀ ਮੈਤਪੁਰ, ਜਗਜੀਤ ਸਿੰਘ ਉਰਫ ਜੱਗੀ ਪੁੱਤਰ ਬੱਗਾ ਸਿੰਘ ਵਾਸੀ ਮੈਤਪੁਰ ਅਤੇ ਨਾਮਾਲੂਮ ਵਿਅਕਤੀਆਂ ਵੱਲੋਂ ਮੁਦਈ ਮੁਕੱਦਮੇ ਦੀ ਕਾਰ ਦੇ ਅੱਗੇ ਕਾਰ ਲਗਾ ਕੇ ਰੋਕ ਕੇ ਤੇਜ਼ਧਾਰ ਹਥਿਆਰਾਂ ਨਾਲ ਕੁੱਟਮਾਰ ਕਰਕੇ ਅਤੇ ਉਸ ਦੀ ਗੱਡੀ ਦੀ ਭੰਨਤੋੜ ਕਰਕੇ ਭੱਜ ਗਏ ਸੀ। ਜੋ ਇਸ ਕੇਸ ਨੂੰ ਹੱਲ ਕਰਦੇ ਹੋਏ SHO Phillaur ਦੀ ਯੋਗ ਅਗਵਾਈ ਹੇਠ ASI Sukhdev Singh incharge ਚੌਂਕੀ ਗੰਨਾ ਪਿੰਡ ਵੱਲੋਂ ਮੁਕੱਦਮਾ ਦੇ ਮੁੱਖ ਦੋਸ਼ੀ ਗੋਬਿੰਦ ਸਿੰਘ ਉਰਫ ਗੋਬਿੰਦੀ ਪੁੱਤਰ ਬੰਗਾ ਸਿੰਘ ਵਾਸੀ ਮੁਹੱਲਾ ਸ਼ਾਦੀ ਕਾ ਨਜ਼ਦੀਕ ਗੁਰੂ ਅਰਜਨ ਮਾਡਲ ਸਕੂਲ ਮੈਤਪੁਰ, ਥਾਣਾ ਮੈਤਪੁਰ, ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਦੋਸ਼ੀ ਦੇ ਕਬਜ਼ੇ ਵਿੱਚੋਂ ਵਾਰਦਾਤ ਕਰਨ ਸਮੇਂ ਵਰਤੀਆਂ ਗੱਡੀਆਂ ਸੈਂਟਰੋ ਅਤੇ ਫੋਰਚੂਨਰ ਅਤੇ ਹਥਿਆਰਾਂ ਕਿਰਪਾਨ ਬਰਾਮਦ ਕੀਤੀ ਗਈ ਹੈ, ਜੋ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਫਾਇਰਿੰਗ ਹੋਈ ਸੀ। ਪਤਾ ਲੱਗਾ ਵੀ ਤੁਸੀਂ ਉਸ ਕੇਸ ਦੇ ਵਿੱਚ ਉਹ ਲੋੜੀਂਦੇ ਜਿਹੜੇ ਮੁਲਜ਼ਮ ਹੈਗੇ ਤੁਸੀਂ ਕਾਬੂ ਕੀਤੇ ਹੈਗੇ। ਸਰ, ਕੀ ਸਾਰਾ ਮਾਮਲਾ ਹੈਗਾ, ਕਿੰਨੇ ਬੰਦੇ ਤੁਸੀਂ ਕਾਬੂ ਕੀਤੇ ਸਰ?
ਦਹਿਸ਼ਤ ਫੈਲਾਉਣ ਨੂੰ ਲੈ ਕੇ ਕਈ ਅਨਸਰ ਸਰਗਰਮ ਹੁੰਦੇ ਨੇ। ਜਲੰਧਰ ਦਿਹਾਤੀ ਪੁਲਿਸ ਪਹਿਲਾਂ ਤੋਂ ਹੀ ਇਹੋ ਜਿਹੇ ਦਹਿਸ਼ਤਗਰਦ ਜੋ ਕਿ ਦਹਿਸ਼ਤ ਫੈਲਾਉਂਦੇ ਆ, ਇਹਨਾਂ ਦੇ ਖਿਲਾਫ ਸ਼ੁਰੂ ਤੋਂ ਹੀ ਨਕੇਲ ਕੱਸਦੀ ਰਹੀ ਹੈ। ਇਸੀ ਕੜੀ ਵਿੱਚ ਸਾਡੇ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ DSP Phillaur ਸਰਦਾਰ ਸਰਵਨ ਸਿੰਘ ਬੱਲ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਨਸਰ ਜੋ ਕਿ ਕਾਨੂੰਨ ਦੇ ਸ਼ਾਸਨ ਨੂੰ ਚੈਲੰਜ ਕਰਦੇ ਆ ਅਤੇ ਇਹ ਦੱਸਦੇ ਆ ਕਿ ਅਸੀਂ ਕਾਨੂੰਨ ਦੇ ਸ਼ਾਸਨ ਨੂੰ ਨਹੀਂ ਮੰਨਦੇ ਅਤੇ ਦਹਿਸ਼ਤ ਫੈਲਾਉਂਦੇ ਨੇ, ਇਸੀ ਕੜੀ ਵਿੱਚ ਇਹ ਲੋਕਾਂ ਨੂੰ ਠੱਲ ਪਾਉਣ ਸੰਬੰਧੀ ਅਸੀਂ ਇੱਕ ਮੁਕੱਦਮਾ ਨੰਬਰ 15 ਮਿਤੀ 17/1/2025 ਦਰਜ ਰਜਿਸਟਰ ਕੀਤਾ ਸੀ, ਜੋ ਸਤਨਾਮ ਸਿੰਘ ਪੁੱਤਰ ਬਲਦੇਵ ਸਿੰਘ ਨੇ ਪੁਲਿਸ ਨੂੰ ਬਿਆਨ ਦਰਜ ਕਰਵਾਇਆ ਸੀ ਕਿ ਪਹਿਲਾਂ ਲੋਹੜੀ ਵਾਲੇ ਦਿਨ 13 ਤਾਰੀਖ ਨੂੰ ਬਲਜੀਤ ਸਿੰਘ ਬਿੱਲਾ, ਗੁਰਪ੍ਰੀਤ ਸਿੰਘ ਗੋਰਾ ਆਪਣੇ ਹੋਰ ਸਾਥੀਆਂ ਨਾਲ, ਜੋ ਕਿ ਕੜਾਨੇ ਦੇ ਰਹਿਣ ਵਾਲੇ ਆ, ਇਹਨਾਂ ਨੇ ਗਨ ਪੁਆਇੰਟ ਤੇ ਇਹਨਾਂ ਤੋਂ ਇੱਕ ਟਰੈਕਟਰ ਦੀ ਖੋਹ ਕੀਤੀ ਸੀ ਘਰ ਦੇ ਵਿੱਚ ਆ ਕੇ, ਤੇ ਇਹ ਪਰਿਵਾਰ ਇੰਨਾ ਜ਼ਿਆਦਾ ਡਰ ਗਿਆ ਸੀ, ਇਹਨਾਂ ਨੇ ਇਸ ਸੰਬੰਧੀ ਪੁਲਿਸ ਨੂੰ ਜਾਂ ਆਲੇ ਦੁਆਲੇ ਕਿਸੇ ਨੂੰ ਵੀ ਇਤਲਾਹ ਨਹੀਂ ਦਿੱਤੀ। 17 ਤਰੀਕ ਨੂੰ ਉਕਤ ਦੋਸ਼ੀ ਬਲਜੀਤ ਸਿੰਘ ਬਿੱਲਾ, ਗੁਰਪ੍ਰੀਤ ਗੋਰਾ, ਗੁਰਜੀਤ ਕੌਰ, ਹਰਜੀਤ ਕੌਰ, ਬਲਵਿੰਦਰ ਸਿੰਘ ਸਮੇਤ ਤਿੰਨ ਹੋਰ ਵਿਅਕਤੀ ਹਰਵੀਰ ਸਿੰਘ, ਹੈਪੀ ਤੇ ਹਰਪ੍ਰੀਤ ਸਿੰਘ, ਇਹ ਅੱਠ ਜਾਣੇ ਸਮੇਤ ਦੋ ਅਣਪਛਾਤਿਆਂ ਦੇ ਹੋਰ ਮਾਰੂ ਹਥਿਆਰਾਂ ਨਾਲ ਤੇ ਗਨ 12 ਬੋਰ ਦੀ ਰਾਈਫਲ ਦਾ ਇਸਤੇਮਾਲ ਕਰਦੇ ਹੋਏ ਅਤੇ ਇਹਨਾਂ ਨੇ ਮੌਕੇ ਤੇ ਫਾਇਰ ਵੀ ਕੀਤਾ, ਇਹ ਪਤਾ ਲੱਗਿਆ ਤੇ ਜਿਸ ਸੰਬੰਧੀ ਸਾਨੂੰ ਖੋਲ ਵੀ ਮਿਲਿਆ। ਇਹਨਾਂ ਨੇ ਸਤਨਾਮ ਸਿੰਘ ਕੰਪਲੇਨੈਂਟ ਦੇ ਪਿਤਾ ਬਲਦੇਵ ਸਿੰਘ ਨੂੰ ਪ੍ਰੋਪਰ ਗਨ ਪੁਆਇੰਟ ਤੇ ਰੱਖ ਕੇ ਉਸ ਤੋਂ ਖਾਲੀ ਕਾਗਜ਼ਾਤਾਂ ਤੇ ਦਸਤਖਤ ਕਰਾਏ ਤੇ ਸਟਾਮਾਂ ਤੇ ਸਾਈਨ ਕਰਵਾਏ। ਜੋ ਇਹ ਦੱਸਣਯੋਗ ਹੈ ਕਿ ਉਹ ਜੋ ਸਤਨਾਮ ਸਿੰਘ ਦਾ ਪਰਿਵਾਰ ਹੈ, ਇੱਕ 9 ਕਿੱਲੇ ਜਗ੍ਹਾ ਤੇ ਰਹਿ ਰਿਹਾ ਹੈ। ਜੋ ਉਕਤ ਜਗ੍ਹਾ ਜਸਬੀਰ ਕੌਰ, ਜੋ ਕਿ ਦੋਸ਼ੀ ਬਲਜੀਤ ਸਿੰਘ ਦੀ ਭੂਆ ਦੀ ਹੈ, ਤੇ ਇਹ ਉਕਤ ਜਗ੍ਹਾ ਤੇ ਆਪਣਾ ਹੱਕ ਜਮਾਉਂਦੇ ਨੇ ਦੋਸ਼ੀ ਧਿਰ ਤੇ ਚਾਹੁੰਦੇ ਸੀ ਕਿ ਇਹ ਜਗ੍ਹਾ ਖਾਲੀ ਕਰ ਜਾਣ ਤੇ ਕੰਪਲੇਨੈਂਟ ਧਿਰ ਉਸ ਜਗ੍ਹਾ ਦੀ ਦੇਖ ਰੇਖ ਕਰਦੇ ਸੀਗੇ।
ਜੀ ਸਰ, ਜਿਹੜੇ ਉੱਥੇ ਕਾਬਜ਼ ਹੈਗੇ ਜਗ੍ਹਾ ਤੇ, ਉਹ ਜਗ੍ਹਾ ਉਹਨਾਂ ਦੀ ਨਹੀਂ ਹੈਗੀ ਉਹ?
ਇਹ ਬੇਸਿਕਲੀ ਜਗ੍ਹਾ ਜਸਬੀਰ ਕੌਰ ਕਾਬਜ਼ ਹੈ, ਜਸਬੀਰ ਕੌਰ ਦੇ ਨਾਂ ਤੇ ਵੀ ਜਗ੍ਹਾ ਨਹੀਂ ਹੈਗੀ, ਜੋ ਉਹਨਾਂ ਦੇ ਦੱਸਣਯੋਗ ਮੁਤਾਬਕ ਹੈ, ਕਿਉਂਕਿ ਇਹ ਜਗ੍ਹਾ ਅਲੋਟਡ ਹੁੰਦੀ ਹੈ ਤੇ ਇਸ ਸੰਬੰਧੀ ਇਹ ਇਸ ਦੀ ਦੇਖ ਰੇਖ ਅੱਗੇ ਬਲਦੇਵ ਸਿੰਘ ਦਾ ਪਰਿਵਾਰ ਕਰ ਰਿਹਾ ਸੀਗਾ।
ਠੀਕ ਹੈ ਜੀ।
ਤੇ ਜਿਸ ਨੂੰ ਲੈ ਕੇ ਕੜਿਆਣੇ ਦੇ ਆ ਦੋ ਉਕਤ ਸਾਰੇ ਦੋਸ਼ੀ ਇਹਨਾਂ ਨੂੰ ਉੱਥੋਂ ਕੱਢਣਾ ਚਾਹੁੰਦੇ ਸੀ ਤੇ ਉਸ ਦਿਨ ਇਹ ਦੋ ਗੱਡੀਆਂ ਤੇ ਗਏ ਸੀ, ਇੱਕ ਜ਼ਾਈਲੋ ਗੱਡੀ ਤੇ ਤੇ ਇੱਕ ਵਰਨਾ ਗੱਡੀ ਤੇ। ਵਰਨਾ ਗੱਡੀ ਤੇ ਜੋ ਐਬਸਕੌਂਡਡ ਦੋਸ਼ੀ ਹੈ, ਭੱਜੇ ਹੋਏ ਆ, ਉਹਨਾਂ ਪਾਸ ਹੈ ਤੇ ਜ਼ਾਈਲੋ ਗੱਡੀ ਸੀ ਰਿਕਵਰ ਕਰ ਲਈ ਹੈ ਤੇ ਮੁਕੱਦਮੇ ਵਿੱਚ ਵਰਤਿਆ 12 ਬੋਰ ਰਾਈਫਲ ਵੀ ਰਿਕਵਰ ਹੋ ਚੁੱਕੀ ਹੈ, ਜੋ ਕਿ ਬਲਵਿੰਦਰ ਸਿੰਘ ਦੇ ਨਾਂ ਤੇ ਲਾਇਸੈਂਸੀ ਹੈ। ਤੇ ਅਸੀਂ ਇਸ ਸੰਬੰਧੀ ਚਾਰ ਜ਼ਿੰਦਾ ਕਾਰਤੂਸ, ਇੱਕ ਮਿਸ ਕਾਰਤੂਸ ਤੇ ਇੱਕ ਖੋਲ ਬਰਾਮਦ ਕੀਤਾ ਹੈ। ਤੇ ਜੋ ਟਰੈਕਟਰ ਇਹਨਾਂ ਨੇ ਖੋਹ ਕੀਤਾ ਸੀਗਾ, ਖੋਹ ਕਹਿ ਦਈਏ ਜਾਂ ਡਕੈਤੀ ਕਹਿ ਦਈਏ, ਜੋ ਵੀ ਹੈ, ਅਸੀਂ ਉਹ ਵੀ ਰਿਕਵਰ ਕਰ ਲਿਆ ਹੋਇਆ ਹੈ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਇਹਦੇ ਵਿੱਚ ਹੋਰ ਵੀ ਕੋਈ ਬੰਦੇ ਸ਼ਾਮਲ ਆ ਜੀ?
ਆ ਪੰਜ ਦੋਸ਼ੀਆਂ ਤੋਂ ਇਲਾਵਾ ਤਿੰਨ ਦੋਸ਼ੀ ਹੋਰ ਹਰਵੀਰ ਸਿੰਘ, ਹੈਪੀ ਤੇ ਹਰਪ੍ਰੀਤ ਸਿੰਘ ਵੀ ਭੱਜੇ ਹੋਏ ਆ, ਜਿਨ੍ਹਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ?
ਇਸ ਨੂੰ ਵੈਰੀਫਾਈ ਕਰ ਰਹੇ ਹਾਂ।
ਓ।